ਦਾ ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਆ ਜਾਓ ਕਰਾਉਨੇ ਆ ਫਿਰ ਇਹਦੀ ਮੈਂ ਮੈਂ ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਤੁਹਾਨੂੰ ਇਹਦੀਆਂ ਕਰਤੂਤਾਂ ਦਿਖਾਉਣੇ। ਪੰਜਾਬੀਓ ਸੁਧਰ ਜਾਓ, ਅਜੇ ਵੀ ਮੈਂ ਕਹਿੰਦਾ ਸਾਰਿਆਂ ਨੂੰ ਬੇਨਤੀ, ਸਾਰੇ ਪਾਸੇ ਵੀਡੀਓ ਸਾਰੇ ਹੀ ਆਪਣੇ ਖਾਤਿਆਂ ਤੇ ਸ਼ੇਅਰ ਕਰ ਦਿਓ ਚੱਕ ਕੇ। ਇਹ ਕਿਹਨੇ ਛੱਡਿਆ ਆ ਇਹ ਹੈ? ਦਾਰੂ ਨਾਲ ਰੱਜੇ ਉਹਨੇ ਮੈਨੂੰ ਕਾਲ ਲਾ ਕੇ ਤੇ ਵੀਡੀਓ ਪਾਤੀ ਤੇ ਕਹਿੰਦਾ ਮੈਂ ਏਦਾਂ ਤੇ ਮੈਂ ਓਦਾਂ ਕਰਾਉਣੇ ਦਾ ਦਿਖਾਉਣਾ ਮੈਂ ਤੁਹਾਨੂੰ ਇਹ ਅਸਲ 'ਚ ਕਰਦਾ ਕੀ ਆ ਉੱਥੇ ਆ ਕੇ। ਇਹਦਾ ਜਿਹੜਾ ਸੁਪਨਾ ਆ ਪਹਿਲਾਂ ਮੈਂ ਤੁਹਾਨੂੰ ਉਹ ਦਿਖਾਉਣਾ ਆ। ਭਾਈ ਜੀ ਮੇਰੀ ਬੇਨਤੀ ਸਾਰੇ ਪਾਸੇ ਪਹੁੰਚਾਇਓ। ਤੇ ਇਹਨੂੰ ਮੈਂ ਫੇਰ ਕਹਿੰਦਾ, ਹੁਣ ਪੁੱਤ ਤੂੰ ਦਾਰੂ ਪੀ ਕੇ ਮੈਨੂੰ ਵੀਡੀਓ ਕਾਲ ਲਾਈ ਤੇ ਹੁਣ ਰਿਕਾਰਡਿੰਗ ਕਰੀ ਹੈ। ਉਦਣ ਤਾਂ ਮੇਰੇ ਘਰ ਦੇ ਕੋਲ ਬੈਠੇ ਮੈਂ ਤੈਨੂੰ ਕੁਝ ਬੋਲਿਆ ਨਹੀਂ ਤੇ ਤੂੰ ਕਹੇ ਤਾਂ ਵੀ ਇੰਦੀ ਤੇ ਤੋਂ ਡਰ ਗਿਆ। ਤੇਰੀਆਂ ਮੈਂ ਕਰਤੂਤਾਂ ਸਾਰੀਆਂ ਦਿਖਾਉਣੀਆਂ ਆ। ਦਿਖਾਉਣਾ ਇਹਦੀ ਪਹਿਲੀ ਕਰਤੂਤ ਆ, ਸੁਣੋ ਇਹਦਾ ਸੁਪਨਾ ਦਿਖਾਉਣਾ ਮੈਂ ਤੁਹਾਨੂੰ। ਇਹਦਾ ਸੁਪਨਾ ਅਸਲ 'ਚ ਕੀ ਆ? ਆ ਆ ਲਓ ਜੀ, ਇਹਦਾ ਫੇਰ ਸੁਣ ਲਓ, ਸੁਣ ਲਓ ਜੀ ਇਹਦਾ ਸੁਪਨਾ ਅਸਲ 'ਚ ਕੀ ਆ, ਇਹ ਕਿੱਥੋਂ ਭੇਜਿਆ ਹੋਇਆ ਆ ਬਾਈ ਜੀ। ਤੇ ਇਹ ਮੈਨੂੰ ਗੱਲਾਂ ਕਰਦਾ ਸਿੱਖੀ ਦੀਆਂ, ਕੇਸਾਂ ਦੀਆਂ, ਸਾਰੀਆਂ ਉਦਾਹਰਨਾਂ ਦਊਂ, ਸਾਰੀਆਂ ਗੱਲਾਂ ਇੱਥੇ ਵੀ ਕਲੀਅਰ ਕਰੂੰ। ਇਹਨੂੰ ਫੇਰ ਮੈਂ ਕਹਿੰਦਾ ਮੈਨੂੰ ਪੁੱਤ ਕਾਲ ਕਰੀ। ਤੇ ਜਿਹੜੇ ਇਹਦੇ ਨਾਲ ਦੇ ਆ ਉਹ ਵੀ ਇਦਾਂ ਦੇ ਹੀ ਆ ਭਾਈ ਜੀ। ਸੋ ਮੇਰੀਆਂ ਪੰਜਾਬੀ ਬੀਬੀਆਂ ਨੂੰ ਬੇਨਤੀ ਤੁਹਾਨੂੰ ਯਾਰ, ਜਿਹੜੀਆਂ ਇਹਦੇ ਨਾਲ ਤੁਰੀਆਂ ਫਿਰਦੀਆਂ, ਅਕਲ ਮੈਂ ਹੁਣ ਅਕਲ ਸੱਚੀ ਗੱਲ ਹੁਣ ਕੀ ਕਵਾਂ ਤੁਹਾਨੂੰ, ਇਹਦੇ ਜਿਹੜੇ ਨਾਲ ਦੇ ਉਹ ਵੀ ਦੇਖ ਲਓ, ਉੱਤੇ ਭਾਈ ਜੀ ਮੁਸਲਮਾਨਾਂ ਵਾਲੀ ਟੋਪੀ ਤੇ ਥੱਲੇ ਦੇਖ ਲਓ ਬਾਈ ਜੀ, ਤੇ ਦੇਖ ਲਓ ਇਹ ਤੇ ਆ ਬੀਬੀਆਂ ਇਹ ਤਿੰਨ ਚਾਰ ਲਈ ਫਿਰਦਾ ਆਪਣੇ ਪੰਜਾਬੀਆਂ ਦੀਆਂ। ਸ਼ਰਮ ਕਰ ਲਓ ਬੀਬੀਓ ਤੁਸੀਂ। ਸੋ ਪਹਿਲਾਂ ਵੀ ਮੈਂ ਇੱਕ ਦਿਖਾਈ ਸੀ, ਸੋ ਇਹ ਵੀ ਆ, ਸੋ ਦੇਖ ਸਕਦੇ ਆ। ਸੋ ਇਹ ਸ਼ਾਇਦ ਉਹੀ ਆ ਜੋ ਵੀ ਆ, ਹੋਰ ਇਹਦੀਆਂ ਕਰਤੂਤਾਂ ਦਿਖਾਉਣਾ ਤੇ ਮਾਰਦਾ ਗੱਲਾਂ। ਸੋ ਮੇਰੀ ਸਿੰਘਾਂ ਨੂੰ ਬੇਨਤੀ ਆ ਵੀਰਿਓ, ਇਹ ਦਾਰੂ ਨਾ, ਦਾਰੂ ਵੀ ਸ਼ਰੇਆਮ ਪੀਂਦਾ ਆ, ਮੱਛੀ ਮੀਟ ਸਾਰਾ ਕੁਝ ਸ਼ਰੇਆਮ ਖਾਂਦਾ ਆ, ਕਹਿੰਦਾ ਕਰ ਲਓ ਜੋ ਕਰਨਾ। ਤੇ ਉਦਣ ਫੇਰ ਉਹੀ ਗੱਲ, ਉਦਣ ਇਹਦਾ ਭਾਵ ਇਹ ਥੋੜ੍ਹਾ ਜੇ ਮੈਂ ਬੋਲਿਆ ਨਹੀਂ ਮੇਰੇ ਘਰ ਦੇ ਕੋਲ ਤਾਂ ਮੈਂ ਡਰ ਗਿਆ ਹੈ। ਮੈਨੂੰ ਕਹਿੰਦਾ ਲੋਕੇਸ਼ਨ ਭੇਜ, ਮੈਂ ਭੇਜਤੀ। ਹੁਣ ਵੀ ਦੱਸ ਦਿੰਦਾ ਮੇਰਾ ਮੋਬਾਈਲ ਇਹਦੇ ਕੋਲ ਆ। ਹੁਣ ਕਹਿੰਦਾ ਹੁਣ ਕਾਲ ਕਰੀ, ਜਿੱਦਾਂ ਤੂੰ ਬੋਲੀ ਬੋਲਦਾ ਉਦਾਂ ਹੀ ਤੈਨੂੰ ਮੈਂ ਬੋਲੂ, ਤੇ ਹੁਣ ਵੀਡੀਓ ਕਾਲ ਵੀ ਰਿਕਾਰਡਿੰਗ ਕਰੀ ਤੇ ਹੁਣ ਪਾਈ। ਤੇ ਬਾਕੀ ਤੂੰ ਮੈਨੂੰ ਕਹਿੰਦਾ ਲੋਕਾਂ ਦੀਆਂ ਗੋਰੀਆਂ ਨਾਲ ਗੱਲਾਂ ਕਰਦਾ ਏਦਾਂ ਓਦਾਂ, ਉਹ ਤੇਰੇ ਨਾਲੋਂ ਗਿਰਿਆ ਇਨਸਾਨ ਹੈ ਸਾਲਾ ਕੋਈ ਦੁਨੀਆ 'ਚ। ਮੈਂ ਤਾਂ ਚਲੋ ਸੋਸ਼ਲ ਮੀਡੀਆ ਤੇ ਚਲੋ ਉਹ ਮੈਂ ਆਪਣੀ ਮੰਨੀ ਵੀ ਸੀ ਵੀ ਹਾਂਜੀ ਮੈਂ ਤੋਂ ਮੈਂ ਓਵਰ ਹੋ ਗਿਆ ਸੀ, ਇਦਾਂ ਮੈਨੂੰ ਨਹੀਂ ਚਾਹੀਦਾ ਸੀ। ਮੈਂ ਫੇਰ ਮੰਨਦਾ ਵੀ ਉਹ ਮੈਂ ਰੀ ਭੋਲਿਆ, ਠੀਕ ਹੈ ਜੀ, ਭਈ ਲਾਈਕ ਸੋਸ਼ਲ ਮੀਡੀਆ ਤੇ ਗੋਰੀ ਨਾਲ ਮੈਂ ਲੱਗਾ ਸੀ ਵੀ ਨੱਚ ਏਦਾਂ ਓਦਾਂ ਕਰ, ਠੀਕ ਆ, ਉਹ ਹੋ ਗਈ ਆ। ਪਰ ਮੈਂ ਕਿਸੇ ਕੁੜੀ ਦਾ ਜੀਵਨ ਥੋੜੋ ਉਹ ਕੀਤਾ ਮਸ਼ਹੂਰ ਹੋਣ ਲਈ। ਤੂੰ ਆਹ ਟਰਾਂਸਜੈਂਡਰ ਆ, ਹਾਂਜੀ, ਸੋ ਇਹ ਕਾਫੀ ਮਸ਼ਹੂਰ ਆ ਇਹ ਪੂਰੇ ਇੰਡੀਆ 'ਚ, ਮਸ਼ਹੂਰ ਹੋਣ ਲਈ ਇਹਨਾਂ ਇਹਨੇ ਸ਼ਾਦੀ ਕੀਤੀ ਤੇ ਛੱਡਤਾ। ਤੇਰੇ ਵਾਂਗੂ ਥੋੜੋ ਭਈ ਤੀਵੀਆਂ ਨੂੰ ਵਰਤ ਵਰਤ ਕੇ ਛੱਡਤਾ। ਹੁਣ ਤੂੰ ਦੱਸ ਇਹਨੂੰ ਛੱਡਿਆ ਕਾਤੇ ਹੈ? ਤੇ ਤੈਨੂੰ ਪੁੱਛਣ ਵਾਲਾ ਹੋਵੇ ਮੈਨੂੰ ਪੁੱਛਦਾ ਸੀ ਵੀ ਮੈਂ ਤਾਂ ਮੈਂ ਤਾਂ ਫੋਨ ਤੇ ਹੀ ਗੋਰੀ ਨਾਲ ਕੀਤਾ ਸੀ ਜੋ ਵੀ ਆ, ਹਾਂ ਵੀ ਉੱਧਰ ਨੂੰ ਹੋ ਉੱਧਰ ਨੂੰ ਹੋ ਨੱਚ ਕੇ ਦਿਖਾ, ਤੇਰੇ ਤਰ੍ਹਾਂ ਕਿਸੇ ਦੀ ਲਾਈਫ ਥੋੜੋ ਉਹ ਕੀਤੀ ਆ ਹੈ। ਤੈਨੂੰ ਪੁੱਤ ਇਹਦਾ ਹੀ ਮਿਹਣਾ ਲੱਗਣਾ, ਤੁਹਾਨੂੰ ਪਤਾ ਵੀ ਇਹਨਾਂ ਦੀ ਹਾਹ ਕਿੱਥੇ ਧੁਰ ਦਰਗਾਹ ਤੇ ਇਹਨਾਂ ਦੀ ਸੁਣੀ ਜਾਂਦੀ ਆ, ਜਿਹੜੀਆਂ ਤੂੰ ਕਰਤੂਤਾਂ ਕਰਕੇ ਆਇਆ ਆ, ਠੀਕ ਹੈ ਨਾ।
ਸੋ ਬਾਈ ਜੀ, ਕੱਲਾ ਕੇਸ ਰੱਖਣ ਨਾਲ ਮੈਂ ਫੇਰ ਇਹਨੂੰ ਕਹਿੰਦਾ ਤੂੰ ਮੈਨੂੰ ਹੁਣ ਕਾਲ ਕਰੀ ਚੰਗਾ, ਮੋਬਾਈਲ ਤੇਰਾ ਮੇਰੇ ਕੋਲ ਹੈਗਾ ਸੱਤ ਸੌ ਅਠੱਤਰ ਅੱਠ ਸੌ ਇਕਾਨਵੇਂ ਪੈਂਹਠ ਅਠਾਈ। ਕੱਲਾ ਕੇਸ ਰੱਖਣ ਨਾਲ ਨਹੀਂ ਤੁਸੀਂ ਇਹ ਕਹਿ ਸਕਦੇ ਵੀ ਭਾਈ ਜੀ ਇਹ ਸਿੱਖ ਆ ਜੀ, ਇਹ ਮਹਾਨ ਸਿੱਖ ਆ। ਆਹ ਕੌਣ ਆ ਪਾਪੀ? ਇਸ ਪਾਪੀ ਦੇ ਕਰਕੇ ਸਿੱਖਾਂ ਦਾ ਰਾਜ ਗਿਆ ਸੀ। ਇਹ ਲਾਲ ਸਿੰਘ ਤੇਜ ਸਿੰਘ ਵਰਗੇ ਦੋ ਗੱਦਾਰ ਸੀ। ਜਿੱਦਾਂ ਇਹ ਥੌਮਸ ਹੋਰ ਪਾਸਿਓਂ ਹੋਰ ਧਰਮ ਚੋਂ ਆ ਕੇ ਸਾਡੇ ਇੱਥੇ ਹੋਇਆ ਆ, ਏਦਾਂ ਹੀ ਇਹ ਗੱਦਾਰ ਸਿੱਖ ਧਰਮ ਚ ਨਹੀਂ ਸੀ ਜੰਮੇ। ਸਿੱਖ ਰਾਜ ਕਿਉਂ ਗਿਆ ਅਠਾਰਾਂ ਸੌ ਉਨਤਾਲੀ ਤੋਂ ਪਿੱਛੋਂ? ਭਾਈ ਜੀ ਦੋ ਗੋਰਿਆਂ ਨਾਲ ਜੰਗਾਂ ਹੋਈਆਂ, ਦੋਨਾਂ 'ਚ ਇਹਨਾਂ ਨੇ ਇਹਨੇ ਨਿਕੋਲਸਨ ਨਾਂ ਦਾ ਇੱਕ ਗੋਰਾ ਹੈ, ਉਹਨੂੰ ਸਾਰਾ ਹੀ ਦੱਸਿਆ ਸਿੱਖਾਂ ਕੋਲ ਆ ਹਥਿਆਰ ਆ, ਆ ਮੋਰਚਾ ਆ, ਆ ਉਹ। ਲਾਲ ਸਿੰਘ ਤੇਜ ਸਿੰਘ ਜ਼ਰੂਰ ਭਰਿਓ, ਆਪਣੇ ਬੱਚਿਆਂ ਨੂੰ ਵੀ ਦੱਸਿਓ, ਹੋਰ ਧਰਮ ਚੋਂ ਆ ਕੇ ਸਿੱਖਾਂ ਚ ਆ ਕੇ ਸਿੱਖੀ ਦਾ ਭੇਸ ਕਰਕੇ ਸਿੱਖਾਂ ਦਾ ਰਾਜ ਜਾਣਾ ਥੋੜੋ ਸੀ ਅਠਾਰਾਂ ਸੌ ਉਨਤਾਲੀ ਪਿੱਛੋਂ ਹੈ। ਸਿੱਖ ਰਾਜ ਦੇ ਪਤਨ ਦਾ ਕਾਰਨ ਲਾਲ ਸਿੰਘ ਤੇਜ ਸਿੰਘ ਵਰਗੇ ਗੱਦਾਰ ਆ। ਹੁਣ ਜੇ ਤੁਸੀਂ ਕਹੋ ਵੀ ਕੇਸ ਰੱਖਣ ਨਾਲ ਹੀ ਸਿੱਖ ਹੋ ਗਿਆ ਜਾਂ ਸਿੱਖੀ ਨਾਲ ਪਿਆਰ ਹੋ ਗਿਆ ਜਾਂ ਪੰਜਾਬੀਆਂ ਨਾਲ ਪਿਆਰ ਹੋ ਗਿਆ, ਫਿਰ ਤਾਂ ਬੇਅੰਤ ਸਿੰਘ, ਕੇ ਪੀ ਐਸ ਗਿੱਲ, ਲੱਖਾਂ ਧਾਰਨਾ ਆ। ਠੀਕ, ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਠੀਕ ਹੈ ਨਾ। ਭਾਈ ਦਿਲਾਵਰ ਸਿੰਘ ਜੀ ਨੇ ਬੇਅੰਤਾ ਮਾਰਿਆ ਸੀ, ਹੋਰ ਸੁੱਖਾ ਜਿੰਦਾ ਜੀ ਨੇ ਵੀ। ਮੈਂ ਨਹੀਂ ਕਹਿੰਦਾ ਵੀ ਕੇਸ ਨਾ ਰੱਖੋ, ਪਰ ਇਹ ਇਹ ਤੁਸੀਂ ਇਹ ਨਹੀਂ ਕਹਿ ਸਕਦਾ ਵੀ ਭਾਈ ਇਹ ਜਿਹੜਾ ਥੌਮਸ ਹੈ ਇਹ ਸੱਚਾ ਸਿੱਖ ਹੈ ਤੇ ਮੇਰੇ ਦਿਲ 'ਚ ਕੋਈ ਦੁੱਖ ਹੈ ਨਹੀਂ ਸਿੱਖੀ ਲਈ ਜਾਂ ਪੰਜਾਬੀਅਤ ਲਈ। ਸਮਝੇ ਨਾ ਵੀ ਜੇ ਤੈਨੂੰ ਐਨਾ ਹੀ ਸਿੱਖੀ ਨਾਲ ਪੰਜਾਬੀਆਂ ਨਾਲ ਦੁੱਖ ਹੈ, ਉਹ ਤੇਰੀ ਭੁੱਚੋ ਮੰਡੀ ਵਾਲੀ ਭੂਆ ਪਿੱਛੇ ਬੈਠੀ ਜਿਹਨੇ ਸਿੱਖੀ ਦਾ ਉਹ ਕੀਤਾ ਆ, ਉਹਨਾਂ ਦੇ ਤੂੰ ਪੈਰਾਂ 'ਚ ਡਿੱਗਦਾ ਫਿਰਦਾ, ਮਾਰਦਾ ਤੂੰ ਗੱਲਾਂ, ਮੈਂ ਸੱਚਾ ਸਿੱਖ ਆ ਏਦਾਂ ਓਦਾਂ। ਫੇਰ ਮੈਂ ਤੈਨੂੰ ਕਹਿੰਦਾ ਪੁੱਤ ਹੁਣ ਵੀਡੀਓ ਕਾਲ ਤੂੰ ਮੈਨੂੰ ਜ਼ਰੂਰ ਕਰੀਂ, ਠੀਕ ਆ। ਹੁਣ ਫੇਰ ਮੈਂ ਤੈਨੂੰ ਸਾਈਡ ਤੇ ਜਾ ਕੇ ਤੇਰੀ ਭਾਸ਼ਾ ਜੀ ਤੈਨੂੰ ਸਾਰੇ ਰਿਪਲਾਈ ਦਊਂਗਾ। ਸੋ ਤੂੰ ਤਾਂ ਚਾਮਲ ਗਿਆ, ਥਾਂ ਥਾਂ ਵੀਡੀਓ ਪਾਈ ਜਾਂਦਾ, ਮੈਂ ਇੰਦੀ ਨੂੰ ਡਰਾਤਾ, ਮੈਂ ਆਹ ਕਰਤਾ, ਮੈਂ ਉਹ ਕਰਤਾ। ਗੱਲ ਤਾਂ ਉਹੀ ਹੈ, ਜੇ ਕੋਈ ਮੂਹਰਿਓਂ ਬੋਲਿਆ ਨਹੀਂ ਭੁਲੇਖਾ ਹੋ ਜਾਂਦਾ ਵੀ ਭਾਈ ਜੀ ਇਹ ਤਾਂ ਡਰ ਗਿਆ ਜੀ, ਇਹ ਤਾਂ ਓਦਾਂ ਓਦਾਂ। ਬਾਕੀ ਤੁਸੀਂ ਵੀ ਯਾਰ ਸਿਆਣੇ, ਫੋਨ ਤੇ ਹਜ਼ਾਰਾਂ ਕਿਲੋਮੀਟਰ ਇਹ ਬੈਠਾ, ਮੈਂ ਕਿੱਥੇ ਬੈਠਾ, ਫੋਨ ਤੇ ਤਾਂ ਕੋਈ ਵੀ ਉਹ ਤੈਨੂੰ ਉਹ ਸੇਠੀ ਉਹ ਜਿਹੜਾ ਮਾਰਦਾ ਵਾਜਾਂ ਲੁਧਿਆਣੇ ਵਾਲਾ, ਉਹਦੇ ਕੋਲ ਜਾ ਪੁੱਤ ਪਹਿਲਾਂ, ਠੀਕ ਹੈ ਨਾ। ਸੋ ਆ ਭੁੱਚੋ ਮੰਡੀ ਵਾਲੀ ਭੂਆਂ ਦੇ ਤੂੰ ਪੈਰੀਂ ਹੱਥ ਲਾ ਕੇ ਸਿੱਖੀ ਦਾ ਉਹ ਬਣਿਆ ਆ। ਸੋ ਵਾਧੂ ਤਸਵੀਰਾਂ ਆ, ਤੂੰ ਕਾਫੀ ਕੁੜੀਆਂ ਦਾ ਉਹ ਕੀਤਾ ਆ, ਠੀਕ ਹੈ ਨਾ। ਸੋ ਬਾਕੀ ਲੋਕ ਵੀ ਸਿਆਣੇ ਆ, ਲੋਕਾਂ ਨੂੰ ਸਾਰਾ ਪਤਾ ਆ। ਸੋ ਮੈਂ ਤਾਂ ਇਹ ਆ ਵੀ ਜਿਹੜੀਆਂ ਆਪਣੇ ਸਿੰਘ ਵੀਰ ਭਰਾ ਉਹ ਐਕਸ਼ਨ ਕਿਉਂ ਨਹੀਂ ਲੈਂਦੇ ਇੱਥੇ ਹੈ, ਜੇ ਇਦਾਂ ਇਹ ਸਿੱਖੀ ਦਾ ਕਰ ਰਿਹਾ, ਤੂੰ ਆਪਣੇ ਕੇਸ ਉਹ ਕਰਕੇ ਜੋ ਮਰਜ਼ੀ ਕਰ, ਤੂੰ ਸਿੱਖਾਂ ਨੂੰ ਉਹ ਕਰਦਾ ਪਿਆ ਜਾਣ ਕੇ। ਸੋ ਧੰਨ ਆ ਜਿਹੜੇ ਇਹਦੀਆਂ ਗੱਲਾਂ ਚ ਆਉਂਦੇ ਆ ਹੈ। ਤੇ ਬਾਕੀ ਇੱਕ ਗੱਲ ਤੁਸੀਂ ਉਹ ਚੈੱਕ ਕਰਿਓ, ਜਿਹੜੀ ਇਹਨੇ ਪੋਸਟ ਪਾਈ ਆ, ਫੇਰ ਜਿਹੜੇ ਇਹਦੇ ਹੱਕ 'ਚ ਆ, ਮੈਂ ਜ਼ਿਆਦਾਤਰ ਦੇਖਿਆ ਵੀਰ ਭਰਾ ਮੇਰੇ ਹੱਕ 'ਚ ਹੀ ਆ। ਉਹ ਬੀਬੀ, ਉਹ ਬੀਬੀ, ਉਹ ਬੀਬੀ, ਉਹ ਕਿੱਧਰ ਗਈ ਦੀਦੀ? ਨਹੀਂ ਬੀਬੀ ਤੂੰ ਤਾਂ ਕਿਲਵਿਸ਼ਈ ਹੋ ਗਈ, ਅੰਧੇਰਾ ਕਾਇਮ ਰਹੇ, ਮੇਰੀਆਂ ਅੱਖਾਂ 'ਚ ਪਈ ਜਾਨੀ, ਕੀ ਹੋ ਗਈ ਆ, ਇਹ ਕੀ ਚੱਕਰ ਓਏ ਹੈ? ਬੀਬੀ ਵਾਲੇ ਚਮਕਾਰੇ ਮਾਰਦੀ ਆ। ਤੇ ਕਾਹ ਬੀਬੀ ਦੇਖ ਲਓ, ਇਹਦੇ ਭਰਾਵੋ ਕਿਸੇ ਐਮਐਲਏ ਨਾਲ ਵਿਆਹ, ਪਤਾ ਨਹੀਂ ਕੀ ਚੱਕਰ ਆ, ਜੋ ਵੀ ਆ। ਸੋ ਹਾਂਜੀ, ਜੋ ਮੈਂ ਕਹਿੰਦਾ ਜੋ ਇਹਦੇ ਹੱਕ 'ਚ ਲਿਖਦੇ ਆ ਉਹ ਭਾਈ ਹੈਗੇ ਆ ਉਹੀ ਮੋਦੀ ਦੀਆਂ ਭੇਡਾਂ ਤੇ ਇਹਨੇ ਵੀਡੀਓ ਪਾਈ ਆਪਣੇ ਖਾਤੇ ਤੇ ਨੈਂਸੀ ਦੀ, ਜਿਹੜੀ ਕਿ ਸਿੱਖਾਂ ਨੂੰ ਮਾੜਾ ਚੰਗਾ ਨਿੱਤ ਕਹਿੰਦੀ ਆ ਅੰਮ੍ਰਿਤਪਾਲ ਖਿਲਾਫ। ਇਹ ਬਾਕੀ ਯਾਰ ਗੱਲਾਂ ਸਾਰੀਆਂ ਤੁਹਾਨੂੰ ਪਤਾ ਹੀ ਹੈ, ਮੇਰੇ ਕਹਿਣ ਦੀ ਤਾਂ ਉਹ ਹੈ ਹੀ ਨਹੀਂ। ਹਾਂਜੀ, ਜਿਹੜੇ ਦੇਖ ਰਹੇ ਹੋ ਕਿਹੜਾ ਨਿਆਣੇ ਆ ਤੁਸੀਂ, ਤੁਹਾਨੂੰ ਵੀ ਸਾਰਾ ਕੁਝ ਇਹਦੇ ਬਾਰੇ ਪਤਾ ਹੀ ਆ। ਇਹ ਮੈਂ ਵੀਡੀਓ ਪਾਈ ਕਿਉਂ ਆ? ਪਾਈ ਬਸ ਇਹਦੇ ਤੱਕ ਪਹੁੰਚਾਉਣ ਨੂੰ। ਪੁੱਤ, ਭਾਵੇਂ ਹੁਣੇ ਵੀਡੀਓ ਕਾਲ ਕਰ ਲਾ ਤੇ ਹੁਣ ਰਿਕਾਰਡਿੰਗ ਤੂੰ ਵੀ ਕਰੀਂ ਤੇ ਮੈਂ ਵੀ ਫੇਰ ਕਰੂੰ, ਫਿਰ ਤੈਨੂੰ ਸਾਰੇ ਜਵਾਬ ਦਊਂ ਵੀ ਮੈਂ ਕੇਸ ਨਹੀਂ ਰੱਖੇ ਜਾਂ ਜੋ ਵੀ, ਸਿੱਖੀ ਨਾਲ ਤੈਨੂੰ ਪਿਆਰ ਆ ਕਿ ਮੈਨੂੰ ਪਿਆਰ ਆ। ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਭਰਾ ਆਪਣੇ ਹੱਕ 'ਚ ਆ, ਜੈਸ ਜੈਸ ਲਿਖਿਓ ਸਾਰੇ ਹੀ। ਤੇ ਬਾਕੀ ਠੀਕ ਆ ਜੀ। ਤੇ ਹੋਰ ਵੀ ਇਹਦੀਆਂ ਕਰਤੂਤਾਂ, ਇਹ ਤਾਂ ਅਜੇ ਉਹ ਆ। ਸੋ ਠੀਕ ਆ, ਬਸ ਇਹੀ ਭੁਲੇਖਾ ਉਹ ਕਰਨਾ ਸੀ ਵੀ ਜੇ ਕੋਈ ਤੈਨੂੰ ਬੋਲਿਆ ਨਹੀਂ, ਵੀ ਘਰ ਦੇ ਕੋਲ ਬੈਠੇ ਸਾਰੇ, ਹਾਂਜੀ, ਤੇਰੀ ਭਾਸ਼ਾ 'ਚ ਜੇ ਬੋਲਿਆ ਨਹੀਂ ਤਾਂ ਇਹਦਾ ਭਾਵ ਇਹ ਨਹੀਂ ਵੀ ਤੇਰੇ ਤੋਂ ਡਰ ਗਿਆ ਆ। ਆਹ ਚੱਕ ਵੀਡੀਓ, ਇਦਾਂ ਹੋਰ ਆਉਣੀਆਂ ਆ, ਠੀਕ ਆ। ਤੇ ਬਾਕੀ ਜਸ ਜਸ ਲਿਖਿਓ ਜਿਹੜੇ ਵੀਰ ਭਰਾ ਆਪਣੇ ਹੱਕ 'ਚ ਆ। ਤੇ ਇਹਦੀ ਤਾਂ ਮੈਂ ਇਦਾਂ ਹੀ ਮੈਂ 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 ਕਰਾ ਕੇ ਰੱਖਣੀ ਆ। ਸੋ ਸਿੱਖ ਵੀਰਾਂ ਭਰਾਵਾਂ ਨੂੰ ਜਿਹੜੇ ਉੱਥੇ ਹੀ ਕਹਿਣਾ ਚਾਹੁੰਦਾ, ਭਰਾਵੋ, ਦਾਰੂ ਨਾਲ ਰੱਜ ਕੇ ਤੇ ਮੀਟ ਮੱਛੀ ਖਾ ਕੇ ਤੇ ਕੌਲਾਂ ਕਰਦਾ ਮੇਰੇ ਵਰਗਿਆਂ ਨੂੰ, ਇਹਦਾ ਕਰੋ ਇਲਾਜ ਜੋ ਵੀ ਆ। ਹਾਂਜੀ, ਸੋ ਦੱਸਿਓ ਬਾਈ, ਜਸ ਜਸ ਲਿਖਿਓ ਜਿਹੜੇ ਆਪਣੇ ਹੱਕ 'ਚ ਆ ਤੇ ਸ਼ੇਅਰ ਕਰਿਓ ਸਾਰੇ ਪਾਸੇ। ਸਾਰਿਆਂ ਚੈਨਲਾਂ ਵਾਲਿਆਂ ਨੂੰ ਬੇਨਤੀ ਆ, ਚੱਕ ਕੇ ਵੀਡੀਓ ਸਾਰੇ ਪਾਸੇ ਪਾਓ ਤੇ ਇਹਦੀਆਂ ਕਰਤੂਤਾਂ ਦਿਖਾਓ। ਫੇਰ ਸੁਣ ਲਓ ਜਿਹੜਾ ਅਸਲ ਇਹਦੇ ਇਹਦੇ ਦਿਲ 'ਚ ਚੱਲ ਕੀ ਰਿਹਾ ਆ ਆ ਇਹਦਾ ਅਸਲ ਸੱਚਾਈ।
का एक ही सपना, हिंदू स्वराज।
ਹਿੰਦੂ ਸਵਰਾਜ ਲੈ ਲਓ ਜੀ।
का एक ही सपना, हिंदू स्वराज।
ਲੈ ਲਾ ਭਰਾਵਾ, ਆਪਾਂ ਕਿਹੜਾ ਰੋਕਿਆ ਆ, ਲਈ ਰਹੇ ਆ ਮੋਦੀ ਹੁਣੀ ਹੈ, ਤੂੰ ਵੀ ਜਾ ਕੇ ਉਹਨਾਂ ਨਾਲ ਰਲ ਜਾ, ਪਰ ਸਿੱਖਾਂ ਨੂੰ ਤੂੰ ਇਦਾਂ ਨਾ ਕਰ। ਚੱਲ ਹੁਣ ਮੈਂ ਵਿਹਲਾ ਹੋ ਗਿਆ, ਵੀਡੀਓ ਪਾ ਕੇ ਹੁਣੇ ਕਰ ਲਾ ਪੁੱਤ ਵੀਡੀਓ ਕਾਲ, ਠੀਕ ਆ? ਤੇ ਫਿਰ ਤੈਨੂੰ ਤੇਰੀ ਭਾਸ਼ਾ 'ਚ ਹੀ ਜਵਾਬ ਦਿੰਨਾ, ਠੀਕ ਆ ਜੀ। ਸਾਰੇ ਪਾਸੇ ਸ਼ੇਅਰ ਕਰਿਓ ਜੀ ਤੇ ਸਾਰਿਆਂ ਨੂੰ ਬੇਨਤੀ ਆ, ਦੱਸਿਓ ਜੇ ਤੁਸੀਂ ਮੇਰੇ ਹੱਕ 'ਚ ਆ, ਜਸ ਜਸ ਲਿਖਿਓ, ਕਮੈਂਟ ਜ਼ਰੂਰ ਕਰਿਓ ਤਾਂ ਜੋ ਇਹਨੂੰ ਪਤਾ ਲੱਗ ਜਾਵੇ ਵੀ ਵੀਰ ਭਰਾ ਆਪਣੇ ਨਾਲ ਆ। ਸ਼ੇਅਰ ਕਰਿਓ। ਤੇ ਜਾਂਦੇ ਜਾਂਦੇ ਬੇਨਤੀ ਇੱਕੋ ਹੀ ਆ, ਮੰਨਦੇ ਤਾਂ ਹੈ ਨਹੀਂਗੇ ਭਰਾਵੋ, ਆ ਵੀਡੀਓ ਮੁੱਕਦੀ ਆ, ਇੱਥੇ ਲਿੰਕ ਪਾ ਦੇਣਾ ਇੰਦੀ ਜਸਵਾਲ ਡਾਟ ਸੀ ਏ, ਐਦਾਂ ਉੱਤੇ ਐਡ ਆ ਜਾਣੀ ਆ। ਸਾਰਿਆਂ ਨੂੰ ਬੇਨਤੀ ਆ, ਤੇ ਉੱਤੇ ਹੀ ਐਡ ਆ ਜਾਣੀ, ਜਦੋਂ ਉਹ ਖੁੱਲ ਗਿਆ ਨਾ ਉਹ ਤੇ ਉੱਤੇ ਹੀ ਐਡ ਆ ਜਾਣੀ ਆ, ਇੱਥੇ ਆ ਤੇ ਇੱਥੇ ਆ ਜਾਣੀ ਆ ਜਿੱਥੇ ਗੂਠਾ ਆ ਗਈ ਕਿ ਨਾ, ਆ ਦੇਖੋ, ਇੱਕ ਏਦਾਂ ਥੱਲੇ ਆ ਜਾਣੀ ਆ। ਲਓ ਜੀ, ਇੰਨਾ ਕੰਮ ਆ, ਉਹਨਾਂ ਨੂੰ ਕਲਿੱਕ ਕਰਕੇ ਬਸ ਉਹਨਾਂ ਦੀ ਉਹੋ ਹੀ ਓਪਨ ਕਰਕੇ ਦੇਖਣੀ ਹੁੰਦੀ, ਹਾਂਜੀ, ਵੀ ਜਿਹੜੀ ਐਡ ਆਈ ਹੁੰਦੀ ਆ। ਆ ਲਓ ਜੀ, ਕਿੰਨਾ ਕੰਮ ਆ, ਆ ਲਓ, ਇੰਨਾ ਕੰਮ ਆ। ਕਰਦਿਆ ਕਰੋ ਜੀ, ਬੇਨਤੀ ਆ, ਤਾਂ ਜੋ ਐਦਾਂ ਦੇ ਜਿਹੜੇ ਸਿੱਖਾਂ ਦਾ ਘਾਣ ਕਰਨ ਤੇ ਆਏ ਆ, ਇਹਨਾਂ ਦੇ ਇਦਾਂ ਹੀ ਪਰਦੇ ਫਾਸ਼ ਕਰੀ ਜਾਈਏ। ਤੇ ਸ਼ੇਅਰ ਕਰਿਓ ਤੇ ਸਾਰੇ ਹੀ ਵੀਡੀਓ ਚੱਕ ਕੇ ਜਿੱਥੇ ਪਾਉਣੀ ਪਾ ਸਕਦੇ ਆ। ਤੇ ਕਰ ਪੁੱਤ ਕਾਲ, ਮੈਂ ਵਿਹਲਾ ਹੀ ਆ, ਫਿਰ ਦੱਸਦਾ ਤੈਨੂੰ ਤੇਰੀ ਭਾਸ਼ਾ 'ਚ, ਆ ਜਾ ਫਿਰ, ਠੀਕ ਆ। ਸੱਤ ਸੌ ਅਠੱਤਰ ਅੱਠ ਸੌ ਇਕਾਨਵੇਂ ਪੈਂਹਠ ਅਠਾਈ, ਦਿੰਨਾ ਮੈਂ ਤੇਰੇ ਤੇ ਫੁੱਲਾਂ ਵਾਲੀ ਰਜਾਈ। ਕਰਿਓ ਜੀ ਸਾਰੇ ਸ਼ੇਅਰ ਤੇ ਦੱਸਿਓ ਤੁਸੀਂ ਵੀ, ਤੇ ਦੱਸੋ ਲੋਕਾਂ ਨੂੰ ਇਹਦੀ ਅਸਲ ਸੱਚਾਈ। ਕਾਲ ਕਰ ਲਾ, ਆ ਜਾ। Thank.